ਆ ਲਓ ਜੀ ਮਿੱਤਰੋ, ਆ ਜਿਹੜਾ ਟੈਂਕ ਜਿਹਾ ਗੋਹਾ ਭਰ ਕੇ ਖੜਦਾ ਵਾ, ਜਿੱਦਾਂ ਸਾਰਾ ਗੋਹਾ ਇੱਥੇ ਇਕੱਠਾ ਹੋਈ ਜਾਣਾ ਟੋਇਆਂ ਦੇ ਵਿੱਚ, ਤੇ ਇਹ ਟੈਂਕ ਜਿਹਾ ਜਿਹੜਾ ਇਦਾਂ ਇਹਨੇ ਥੱਲਿਓਂ ਖਿੱਚੀ ਜਾਣਾ ਆਪਣਾ ਸਾਫਟ ਦੇ ਨਾਲ, ਇਦਾਂ ਖੜਦੇ ਜੇ ਗੋਹਾ ਭਰ ਭਰ ਬਾਹਰ ਖੇਤਾਂ ਦੇ ਵਿੱਚ। ਤੇ ਇੱਕ ਤੁਹਾਨੂੰ ਚੀਜ਼ ਵਿਖਾਈਏ, ਇੱਥੇ ਨਵੀਂ ਚੀਜ਼ ਜਿਹੜੀ ਆਈ ਆ ਵੀ ਜਿਹੜਾ ਪਿੰਡਾਂ ਦੇ ਲਾਗੇ ਗੋਹਾ ਨਹੀਂ ਸੁੱਟ ਸਕਦੇ ਇਦਾਂ ਬਾਹਰ, ਉਹਦੇ ਵਾਸਤੇ ਫਿਰ ਨਵੀਂ ਇੱਕ ਤਕਨੀਕ ਜਿਹੜੀ ਆ ਉਹ ਆਈ ਆ ਵੀ ਇਹਦੇ ਮਗਰ ਹੱਲਾਂ ਪਈਆਂ ਨੇ ਵੀ ਜਿਹੜਾ ਗੋਹਾ ਇਹਨੇ ਨੱਪੀ ਜਾਣਾ ਥੱਲੇ ਥੱਲੇ। ਤੁਹਾਨੂੰ ਉਹ ਵਿਖਾਉਨੇ ਆ, ਇੱਕ ਮਿੰਟ ਖੜੋ ਜਰਾ, ਹੈ ਸੰਦ ਚੈੱਕ ਕਰੋ, ਕਰੋ ਚੈੱਕ ਟਰੈਕਟਰ ਤੇ ਮਗਰ ਇਹਦੇ ਆ ਜਿਹੜਾ ਬੋਤਾ ਕਹਿ ਦਿੰਦੇ ਇਹਨੂੰ ਇਟਲੀ ਦੇ ਵਿੱਚ। ਤੇ ਆਹ ਵੇਖੋ ਬਈ, ਆਹ ਜੁਗਾੜ ਜਿਹੜਾ ਇਹਦੇ ਮਗਰ ਉਹਨਾਂ ਲਾਤਾ ਵੀ ਗੋਹਾ ਸਿੱਧਾ ਨਹੀਂ ਸੁੱਟ ਸਕਦੇ, ਤੇ ਇਹਦੇ ਜਿੱਦਾਂ ਹੱਲਾਂ ਵਾਂਗੂ ਆ ਵੀ ਆਹ ਜਿਹੜਾ ਇਹਨੇ ਫਿਰ ਥੱਲੇ ਜਿਹੜੇ ਪੈਪਾਂ ਥਾਣੀ ਆ ਵੇਖੋ ਜਿੱਦਾਂ ਆ ਵਾ, ਜਿੱਦਾਂ ਕਣਕ ਬੀਜੀ ਦੀ ਆ, ਬਿਲਕੁਲ ਸੇਮ ਡਰਿੱਲ ਵਾਂਗੂ ਆ ਵੀ ਉਹ ਗੋਹੇ ਦੇ ਉੱਤੇ ਮਿੱਟੀ ਪਈ ਜਾਣੀ ਆ। ਤੇ ਉਹਦੇ ਕਰਕੇ ਫਿਰ ਪਿੰਡਾਂ ਦੇ ਲਾਗੇ ਜਿਹੜੀ ਆਹ ਚੀਜ਼ ਵਰਤਣੀ ਪੈਂਦੀ ਆ। ਜਿਹੜਾ ਪਿੰਡਾਂ ਤੋਂ ਦੂਰ ਹੁੰਦਾ ਵਾ ਉਹ ਗੋਹਾ ਸੁੱਟ ਸਕਦੇ ਆ ਇਦਾਂ ਹੀ, ਤੇ ਜਿਹੜਾ ਇਟਲੀ ਦੇ ਪਿੰਡਾਂ ਦੇ ਵਿੱਚ ਗੋਹਾ ਸੁੱਟਣਾ ਉਹਦੇ ਲਈ ਫਿਰ ਆਹ ਚੀਜ਼ ਵਰਤਣੀ ਪੈਂਦੀ ਆ ਵੀ ਜਿਹੜਾ ਸਮੈਲ ਨਾ ਆਵੇ, ਮੁਸ਼ਕ ਨਾ ਆਵੇ। ਇੱਥੋਂ ਦਾ ਜੇ ਇੱਕ ਵੀ ਬੰਦੇ ਨੇ ਕੋਈ ਇਤਰਾਜ਼ ਜਤਾਇਆ ਜਾ ਕੇ, ਉਹ ਜਿੱਦਾਂ ਮੰਨ ਲਓ ਵੀ ਆਪਣਾ ਦਰਖਾਸਤ ਜਿਹੜੀ ਆ ਦੇ ਸਕਦਾ ਵੀ ਮੈਨੂੰ ਆਹ ਚੀਜ਼ ਤੋਂ ਅਲਰਜੀ ਆ ਜਾਂ ਇੱਦਾਂ, ਉਹ ਫਿਰ ਉਹ ਕਾਰਵਾਈ ਕਰਦੇ ਆ ਉਹਦੇ ਤੇ। ਜੇ ਮੰਨ ਲਓ ਪਿੰਡ ਪਿੰਡ ਜਿੱਦਾਂ ਮੰਨ ਲਓ ਪਿੰਡਾਂ ਦੇ ਲਾਗੇ ਆ ਜਿਹੜਾ ਗੋਹਾ ਨਹੀਂ ਸੁੱਟ ਸਕਦੇ ਵੀ ਜਿੱਥੋਂ ਬਾਕੀ ਲੋਕ ਡਿਸਟਰਬ ਹੋਣ, ਐਦਾਂ ਦੇ ਕਾਨੂੰਨ ਆ। ਤੇ ਫਿਰ ਉਹ ਕਾਨੂੰਨ ਦੇ ਹਿਸਾਬ ਨਾਲ ਫਿਰ ਉਹ ਨਵੀਂ ਨਵੀਂ ਤਕਨੀਕਾਂ ਕੱਢੀ ਜਾਂਦੇ ਆ। ਤੇ ਆਹ ਚੈੱਕ ਕਰ ਲਓ, ਇਹ ਤੁਹਾਨੂੰ ਕਿਤੇ ਆਪਾਂ ਜਦੋਂ ਕਿਤੇ ਸੁੱਟਦੇ ਹੋਣਗੇ ਉਹ ਵੀ ਵੀਡੀਓ ਬਣਾਵਾਂਗੇ, ਵਿਖਾਵਾਂਗੇ। ਤੇ ਬਾਕੀ ਕਰੋ ਚੈੱਕ ਮਿੱਤਰੋ, ਐਦਾਂ ਚੱਲਦਾ ਕੰਮ ਕਾਰ। ਤੇ ਆਹ ਵੇਖੋ ਜਿੱਦਾਂ ਹੁਣ ਆਹ ਚੱਲਣ ਡਿਆ ਵਾ ਆਹ ਗੋਹਾ ਖਿੱਚਣ ਵਾਲੀ ਮਸ਼ੀਨ ਜੀ, ਉਹਨੇ ਸਾਰਾ ਲਿਆ ਕੇ ਤੇ ਆਹ ਟੋਏ 'ਚ ਸੁੱਟ ਦੇਣਾ ਇੱਥੇ। ਤੇ ਇੱਥੋਂ ਇਹਨਾਂ ਇੱਦਾਂ ਇਹਦੀ ਬਾਂਹ ਜੀ ਬੜੀ ਲੰਮੀ ਆ, ਤੇ ਉਹ ਇਹਨਾਂ ਇੱਦਾਂ ਖਿੱਚੀ ਜਾਣਾ ਜੇ।